ਚਾਹੇ ਭਾਈ ਸਤੀ ਦਾਸ ਦੀ ਗੱਲ ਆ, ਚਾਹੇ ਭਾਈ ਮਤੀ ਦਾਸ ਦੀ ਗੱਲ ਆ, ਚਾਹੇ ਭਾਈ ਜੈਤਾ ਸਿੰਘ ਦੀ ਗੱਲ ਆ, ਸਾਡੇ ਲੋਕਾਂ ਦੀਆਂ ਕੁਰਬਾਨੀਆਂ ਆ, ਅਸੀਂ ਉਹਨਾਂ ਦੇ ਵਾਰਸ ਆ, ਅਸੀਂ ਮਾਣ ਮਹਿਸੂਸ ਕਰਦੇ ਆ। ਚੇਤਾਵਨੀ ਇਹ ਆ ਸਰਕਾਰਾਂ ਨੂੰ ਤੇ ਉਹਨਾਂ ਕਿਰਦਾਰਾਂ ਨੂੰ, ਅੱਜ ਤੋਂ ਬਾਅਦ ਜੇ ਸਾਨੂੰ ਲੱਗਿਆ ਕੋਈ ਸਾਡੇ ਸੱਟ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਸੱਟ ਆਪਾਂ ਵੀ ਮਾਰਾਂਗੇ। ਇੰਨੇ ਕਹਿੰਦਾ ਹੋਇਆ, ਜਿੰਨੇ ਲੋਕ ਇੱਥੇ ਆਏ ਆ, ਜਿੰਨੀ ਵੀ ਸੰਗਤ ਇੱਥੇ ਆਈ ਆ, ਮੇਰੇ ਭਰਾ ਸਾਰੇ ਖੜੇ ਆ, ਸਾਡੇ ਸ਼ਹਿਰ ਦੇ ਵਾਈਸ ਪ੍ਰਧਾਨ ਜੀ ਵੀ ਖੜੇ ਆ, ਸਿਆਣ ਸਾਹਿਬ, ਤੂਰ ਸਾਹਿਬ ਖੜੇ ਆ। ਇਹਨਾਂ ਅਸੀਂ ਪ੍ਰੋਗਰਾਮ ਤੈਅ ਕੀਤਾ ਸੀ ਪਹਿਲਾਂ, ਤੇ ਚਮਨ ਚਲੁਕਵਾ ਜੀ ਆਏ ਆ, ਸਰਬਜੀਤ ਜੀ, ਲਾਲਵਰ ਗਾਂਧੀ ਜੀ, ਮੰਡ ਸਾਹਿਬ ਆਏ ਆ, ਪਾਨੀ ਜੀ ਆਏ ਆ, ਜੋਲੀ ਜੀ, ਬਹੁਤ ਸਤਿਕਾਰਯੋਗ ਸਾਡੇ ਸਾਰੇ ਸਾਥੀ ਖੜੇ ਆ। ਅਸੀਂ ਅਗਲੀ ਕਾਲ ਜਿਹੜੀ ਆ, ਅਸੀਂ ਅਨਾਉਂਸਮੈਂਟ ਕਰਾ ਕੇ, ਅਸੀਂ ਮੈਸੇਜ ਦੇ ਕੇ, ਪ੍ਰੈਸ ਨੂੰ ਦੇ ਕੇ, ਜਦੋਂ ਵੀ ਕਾਲ ਉੱਥੋਂ ਆਏਗੀ ਸਾਡੀ, ਕਿਉਂਕਿ ਅਸੀਂ ਜਦੋਂ ਇਹ ਮਹਿਸੂਸ ਕਰਦੇ ਹਾਂ ਵੀ ਸਾਡੇ ਸਮਾਜ ਨਾਲ ਧੱਕਾ ਹੋ ਰਿਹਾ, ਸਾਨੂੰ ਖੜਨਾ ਵੀ ਪੈਣਾ। ਇਹ ਸੁੰਦਰ ਭੱਟੀ ਜੀ, ਸੌਰੀ, ਤੁਹਾਡਾ ਨਾਂ ਵੀ ਨਹੀਂ ਲਿਆ ਹੋਇਆ, ਮਾਸਟਰ ਬਖਸ਼ੀ ਰਾਮ ਜੀ ਤੇ ਸਾਡੇ ਅਸ਼ਵਨੀ ਜੀ ਆਏ ਆ ਜਲੰਧਰ ਤੋਂ, ਜਿਹੜੇ ਬਹੁਤ ਹੀ ਬੁੱਧੀਜੀਵੀ ਆ, ਜਿਨ੍ਹਾਂ ਨੇ ਬਹੁਤ ਬਹੁਤ ਇਤਿਹਾਸ ਲਿਖਿਆ। ਮਾਸਟਰ ਬਖਸ਼ੀ ਰਾਮ ਜੀ, ਵਿਨੋਦ ਜੀ, ਮੈਂ ਸਾਰਿਆਂ ਤੋਂ ਮਾਫੀ ਚਾਹਨਾ ਆ। ਅਸੀਂ ਜਿਹੜਾ